ਕੱਲ ਇੱਕ ਦਾਮੀ ਵਧ ਗਈ ਹੈ ਧੁੰਦ ਉਹਦੇ ਕਰਕੇ ਵਿਜ਼ਿਬਿਲਟੀ ਘਟ ਗਈ ਹੈ ਹਾਦਸਿਆਂ ਦਾ ਖਤਰਾ ਵਾ ਡੇਰੇ ਬੰਨਾਨ ਤੋਂ ਚੱਲ ਗਏ ਬਹੁਤ ਤੰਗੀ ਮਤਲਬ ਮਹਿਸੂਸ ਹੋਈ ਰੋਡ ਬਾਂਡੇ ਆ ਇਸ ਕਰਕੇ ਬਹੁਤ ਮਤਲਬ ਹੁੰਦਾ ਵਾ ਕਿ ਕਿਤੇ ਉਧਰ ਰੋਡ ਆ ਕਿਤੇ ਉਧਰ ਹੈ ਜੀ ਉਧਰ ਇਧਰ ਜਾਣਾ ਪੈਂਦਾ ਕੋਈ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਜੀ ਕੋਈ ਗਲਤ ਵੀ ਆ ਸਕਦਾ ਕੋਈ ਕਾਰ ਵਾਲਾ ਕੋਈ ਛੋਟਾ ਮੋਟਰ ਵੀ ਕਲ ਵਾਲਾ ਬਹੁਤ ਗਲਤ ਹੁੰਦੇ ਆ ਜੀ ਤੇ ਹੁਣ ਮੈਂ ਗੁਰਦਾਸਪੁਰ ਚੱਲ ਕੇ ਆਇਆ ਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਛੂਸ਼ੇ ਟੁੱਟੇ ਪਏ ਨੇ ਰਾਤ ਗੱਡੀਆਂ ਗੁੱਡੀਆਂ ਬਹੁਤ ਵਜੀਆਂ ਬਹੁਤ ਵਿਜ਼ਿਬਿਲਟੀ ਘਟ ਗਈ ਹੁੰਦਾ ਦੇ ਵੇਖੋ ਜੀ ਜਿਹੜੀ ਪੈਂਡੀ ਇਹ ਦੇ ਵਿੱਚ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਹੈ ਪਰੇਸ਼ਾਨੀ ਕੱਲੀ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਤੇ ਪਾਈ ਜਾਂਦੀ ਹੈ ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ ਜਿਹੜੇ ਬੰਦੇ ਸਿੱਖ ਕੇ ਨਹੀਂ ਆਏ ਜਾਚ ਨਹੀਂ ਸਿੱਖੀ ਜਿਨ੍ਹਾਂ ਨੇ ਜਿੰਨਾ ਗੱਡੀਆਂ ਲੈ ਲੀਆਂ ਜਿਨ੍ਹਾਂ ਕੋਲ ਤਜਰਬਾ ਨਹੀਂ ਹੈ ਧੁੰਦ ਵਿੱਚ ਗੱਡੀ ਚਲਾਉਂਦਾ ਜਿਹੜੇ ਨਵੇਂ ਮੁੰਡੇ ਨੇ ਉਹ ਹਾਦਸਿਆਂ ਦਾ ਕਾਰਨ ਬਣਦੇ ਨੇ ਪਿੱਛੇ ਜੇ ਤੁਸੀਂ ਦੇਖ ਲਓ ਵੀ ਉਹ ਸਕੂਟਰ ਸੀਗਾ ਲੇਡੀ ਨੇ ਕਾਦੀਆਂ ਨੂੰ ਜਾਂਦੀ ਚੰਡੀਗੜ੍ਹ ਨੂੰ ਗੱਡੀ ਜਾਂਦੀ ਰਾਜਧਾਨੀ ਦੇ ਅੱਗੇ ਮੋੜਦੀ ਸੀ ਤੇ ਕਿੰਨਾ ਨੁਕਸਾਨ ਹੋਇਆ ਉਹ ਤੋਂ ਧੌਣਾਂ ਹੀ ਲੱਥ ਗਈਆਂ ਸੀ ਤੇ ਮੇਰੀ ਤਾਂ ਅਪੀਲ ਵੀ ਆ ਲੋਕਾਂ ਨੂੰ ਵੀ ਬਕਾਇਦਾ ਟ੍ਰੇਨਿੰਗ ਲੈ ਕੇ ਫਿਰ ਆਪਣਾ ਲਾਇਸੈਂਸ ਬਣਾਓ ਫਿਰ ਗੱਡੀ ਲਓ ਚਲਾਓ ਗੱਡੀਆਂ ਤੁਹਾਡੇ ਵਾਸਤੇ ਬਣੀਆਂ ਪਰ ਤਰੀਕੇ ਨਾਲ ਭਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸੀਟੀਸੀ 7 ਬਟਾਲਾ ਡੀਪੂ ਦਾ ਕਨੈਕਟਰ ਹਾਂ ਜੀ ਸਰ ਇਹ ਜਿਹੜਾ ਧੁੰਦ ਪਿਆ ਜੀ ਕਿੰਨੀ ਕੀ ਪ੍ਰਸ਼ੰਨ ਹੋ ਗਿਆ ਦੇਖੋ ਜੀ ਧੁੰਦ ਜਿਹੜੀ ਆ ਉਹ ਕੱਲ ਇੱਕਦامی ਵੱਧ ਗਈ ਆ ਧੁੰਦ ਉਹਦੇ ਕਰਕੇ ਵਿਜ਼ਿਬਿਲਟੀ ਘਟ ਗਈ ਆ ਹਾਦਸਿਆਂ ਦਾ ਖਤਰਾ ਵਾ ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਹਾਂ ਕੱਲ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ 2 ਘੰਟੇ ਲੇਟ ਪਹੁੰਚੇ 3 ਵਜੇ ਚੱਲ ਕੇ 9:10 ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ ਤੇ ਹੁਣ ਮੈਂ ਗੁਰਦਾਸਪੁਰ ਚੱਲ ਕੇ ਆਇਆ ਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਛੂਸ਼ੇ ਟੁੱਟੇ ਪਏ ਨੇ ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ ਬਹੁਤ ਵਿਜ਼ਿਬਿਲਟੀ ਘਟ ਗਈ ਸਰ ਇੰਨਾ ਕਿ ਡਰਾਈਵਰ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਇਹ ਗੱਡੀ ਨੂੰ ਪਛਾਨੀ ਆਉਂਦੀ ਹੈ ਦੇਖੋ ਜੀ ਡਰਾਈਵਰ ਨੂੰ ਹੀ ਪਰੇਸ਼ਾਨੀ ਆ ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ਼ੇ ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਰਾ ਬਣ ਨਹੀਂ ਚੱਲਦਾ ਬਹੁਤ ਛਾਤਰ ਦਿਮਾਗ ਨਾਲ ਫੇਰ ਗੱਡੀ ਦੇਖੋ ਜੀ ਉਹ ਜਿਹੜੇ ਬੰਦੇ ਸਿੱਖ ਕੇ ਨਹੀਂ ਆਏ ਜਾਚ ਨਹੀਂ ਸਿੱਖੀ ਜਿਨ੍ਹਾਂ ਨੇ ਜਿੰਨਾ ਗੱਡੀਆਂ ਲੈ ਲੀਆਂ ਜਿਨ੍ਹਾਂ ਕੋਲ ਤਜਰਬਾ ਨਹੀਂ ਹੈ ਧੁੰਦ ਵਿੱਚ ਗੱਡੀ ਚਲਾਉਂਦਾ ਜਿਹੜੇ ਨਵੇਂ ਮੁੰਡੇ ਨੇ ਉਹ ਹਾਦਸਿਆਂ ਦਾ ਕਾਰਨ ਬਣਦੇ ਨੇ ਪਿੱਛੇ ਜੇ ਤੁਸੀਂ ਦੇਖ ਲਓ ਵੀ ਉਹ ਸਕੂਟਰ ਸੀਗਾ ਲੇਡੀ ਨੇ ਕਾਦੀਆਂ ਨੂੰ ਜਾਂਦੀ ਚੰਡੀਗੜ੍ਹ ਨੂੰ ਗੱਡੀ ਜਾਂਦੀ ਰਾਜਧਾਨੀ ਦੇ ਅੱਗੇ ਮੋੜਦੀ ਸੀ ਤੇ ਕਿੰਨਾ ਨੁਕਸਾਨ ਹੋਇਆ ਉਹ ਤੋਂ ਧੌਣਾਂ ਹੀ ਲੱਥ ਗਈਆਂ ਸੀ ਤੇ ਮੇਰੀ ਤੇ ਅਪੀਲ ਵੀ ਹੈ ਲੋਕਾਂ ਨੂੰ ਵੀ ਬਕਾਇਦਾ ਟ੍ਰੇਨਿੰਗ ਲੈ ਕੇ ਫੇਰ ਆਪਣਾ ਲਾਇਸੈਂਸ ਬਣਾਓ ਫੇਰ ਗੱਡੀ ਲਓ ਚਲਾਓ ਗੱਡੀਆਂ ਤੁਹਾਡੇ ਵਾਸਤੇ ਬਣੀਆਂ ਪਰ ਤਰੀਕੇ ਨਾਲ ਦੇਖੋ ਜੀ ਤੇਲ ਦਾ ਤਾਂ ਫਰਕ ਪੈਣਾ ਹੀ ਹੈ 11 ਜੀ ਗੱਡੀ ਜਾਂਦੀ ਹੈ ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜੇ ਨੇ ਆਮ ਤੌਰ ਤੇ 10 12 ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜੀ 11 ਜੀ ਗੱਡੀਆਂ ਲੈਂਦੀਆਂ ਹਰਜੀਤ ਸਿੰਘ ਮੈਂ ਡਰਾਈਵਰ ਹਾਂ ਮੈਂ ਡਰਾਈਵਰ ਪੀ ਆਰਟੀਸੀ ਕਪੂਰਸਲਾ ਡਿੱਪੂ ਦਾ ਹਾਂ ਮੈਂ ਇੱਥੋਂ ਚੰਡੀਗੜ੍ਹ ਜਾਣਾ ਜੀ ਬਟਾਲੇ ਤੋਂ ਹਾਂ ਜੀ ਧੁੰਦ ਆਈ ਅੱਜ ਤੋਂ ਦਪੈ ਰਹੀ ਹੈ ਇਸ ਤਰ੍ਹਾਂ ਫਿਰ ਪਛਾਣੀ ਤੇ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ ਧੁੰਦ ਜੀ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਦੇਰੇ ਬਾਅਦ ਬਣਾਣ ਤੋਂ ਚੱਲ ਗਏ ਆ ਬਹੁਤ ਤੰਗੀ ਮਤਲਬ ਮਹਿਸੂਸ ਹੋਈ ਰੋਡ ਬਾਂਡੇ ਆ ਇਸ ਕਰਕੇ ਬਹੁਤ ਮਤਲਬ ਹੁੰਦਾ ਵਾ ਕਿ ਕਿਦਿਉਂ ਉਧਰ ਰੋਡ ਆ ਕਿਦਿਉਂ ਉਧਰ ਆਈ ਉਧਰ ਇਧਰ ਜਾਣਾ ਪੈਂਦਾ ਕੋਈ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਜੀ ਕੋਈ ਗਲਤ ਵੀ ਆ ਸਕਦਾ ਕੋਈ ਕਾਰ ਵਾਲਾ ਕੋਈ ਛੋਟਾ ਮੋਟਰ ਵੀ ਕਲ ਵਾਲਾ ਬਹੁਤ ਗਲਤ ਹੁੰਦੇ ਆ ਜੀ ਇਹ ਕਰਕੇ ਬਹੁਤ ਪਰੇਸ਼ਾਨੀ ਆ ਧੁੰਦ ਕਰਨ ਗੱਡੀ ਟਾਈਮ ਹੀ ਮਿਸ ਹੋ ਸਕਦਾ ਜੀ ਡੀਜ਼ਲ ਵੀ ਜ਼ਿਆਦਾ ਖਾਣੀਆਂ ਛੋ ਗੇਅਰ 'ਚ ਹੀ ਰਹਿਣੀ ਆ ਜੀ ਗੱਡੀ ਤੇ ਤੁਹਾਨੂੰ ਪਤਾ ਹੀ ਜਦੋਂ ਧੁੰਦ ਦਾ ਪ੍ਰੈਮ ਆ ਜੀ। ਬਪਾਏ ਕੀ ਨਾਮ ਤੁਹਾਡਾ? ਤਾਂ ਲੋਕ ਸਿੰਘ ਬਟਾਲਾ ਡਿਪੂ ਡਰਾਈਵਰ ਤੋਂ ਲੋਕਸ। ਪਤਾ ਹੀ ਇਹ ਤੁਹਾਨੂੰ ਕਿੰਨੀ ਪਰੇਸ਼ਾਨੀ ਆ। ਧੁੰਦ ਦੇ ਵੇਖੋ ਜੀ ਜਿਹੜੀ ਪੈਂਡੀ ਇਹਦੇ ਵਿੱਚ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਆ। ਪਰੇਸ਼ਾਨੀ ਕੱਲੇ ਡਰਾਈਵਰ ਵਾਸਤੇ ਆ। ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਤੇ ਪਾਈ ਜਾਂਦੀ ਆ। ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ। ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ ਸੋ ਮੇਰੀ ਤੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜੇ ਹੁੰਦੇ ਲਟਾਂ ਤੋਂ ਬਗੈਰ ਜਿਹੜੀ ਆ ਪੀਆ ਆਪਣਾ ਖੜੀ ਹੈ ਬਗੈਰ ਲਟਾਂ ਤੋਂ ਤੇ ਸਾਈਡ ਤੇ ਖੜੀ ਕੀਤੀ ਜਾਵੇ ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜੀ ਕੀਤੀ ਜਾਵੇ ਬੰਦ ਲਟਾਂ ਤੋਂ ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਸਾ ਹੋ ਸਕਦਾ ਹੈ ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਹੈ ਸਵਾਰੀਆਂ ਦਾ ਨੁਕਸਾਨ ਹੋ ਸਕਦਾ ਹੈ ਡਰਾਈਵਰ ਦਾ ਨੁਕਸਾਨ ਹੋ ਸਕਦਾ ਹੈ ਕੋਈ ਵੀ ਰੋਡ ਤੇ ਗੱਡੀ ਖੜੀ ਖਰਾਬ ਹੋਏ ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ ਦੂਸਰੇ ਨੰਬਰ ਤੇ ਆ ਕਿ ਜਿਹੜੇ ਸਾਡੇ ਟਾਈਮ ਨੇ ਇਹਨਾਂ ਨੂੰ ਥੋੜੀ ਜਿਹਾ ਐਡਵਾਂਸ ਕੀਤਾ ਜਾਵੇ ਕਿਉਂਕਿ ਟਾਈਮ ਸਾਡੇ ਲੇਟ ਨੇ ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਆਈ ਚੱਲ ਕੇ ਆਉਣਾ ਹੈ 4:45 ਤੇ 4:45 ਤੋਂ ਸਵੇਰ 9:00 ਸਾਡਾ ਜਲੰਧਰੋਂ ਟਾਈਮ ਬੰਦਾ ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦੀ ਪਾਈ ਜਾਂਦੀ ਹੈ ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ ਹੈ ਗਾਂ ਗਰਦਾਸਪੁਰ ਜਾਣਾ ਦਰ ਰਾਤ ਦਾ ਇੱਕ ਵਾਜ ਜਾਂਦਾ ਕਈ ਵਾਰੀ ਤੇ ਇੱਥੇ ਇੱਕ ਵਜਨ ਦਾ ਮਟਾਲੇ ਤੋਂ ਪਿੱਛੇ-ਪਿੱਛੇ ਮੈਤੇ ਚੌਂਕ ਲੱਗ ਗਈ ਕਿਉਂਕਿ ਲੱਭਦਾ ਕੋਖ ਨਹੀਂ ਸਿੰਗਲ ਰੋਡ ਆ ਪੱਟੀ ਵਾਈ ਨਹੀਂ ਹੈਗੀ ਪ੍ਰਸ਼ਾਸਨ ਨੇ ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ ਚੱਲਣਾ ਇਸ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚੋਂ ਉਤਰ ਰਹੀਆਂ ਨੇ ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀ ਇਹਦੇ ਰੋਡ ਦੇ ਉੱਤੇ ਵਾਈ ਜਾਵੇ ਕਹਿ ਕੇ ਨਾ ਜੋ ਵੀ ਜਿਹਦੀ ਰਿਸਪੋਨਸਿਬਿਲਟੀ ਬੰਦੀ ਹੈ ਜਿਸ ਵਿਭਾਗਮੇ ਦੀ ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਇਆ ਜਾਵੇ ਚਿੱਟੀ ਜਿਹੇ ਦਾ ਡਰਾਈਵਰ ਲੈ ਕੇ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਇਦੇ ਨਾਲ ਨਾ ਹੁਣ ਕਰਕੇ ਅਸੀਜੰਡ ਦਾ ਕਾਰਨ ਬਣ ਸਕਦਾ ਇਹ ਵੀ ਬਾਕੀ ਟਾਈਮ ਜਿਹੜੇ ਨੇ ਟਾਈਮ ਟੇਬਲ ਸਾਡੇ ਜਿਹੜੇ ਥੋੜੀ ਜਿਹਾ ਐਡਵਾਂਸ ਕੀਤੇ ਨੇ ਜਿੱਦਾਂ ਸਾਢੇ 9 ਸਵਾ 9 ਆ ਉਹ ਸਾਢੇ 8 ਦਾ ਹੱਥੋਂ ਜਲੰਦਰੋਂ ਕੀਤਾ ਜਾਵੇ ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਚ ਜਾਂਦਾ ਨੇ ਉਹਨਾਂ ਦੀ ਸਹੀ ਸਲਾਮਤ ਆਪਾਂ ਘਰੋ ਘਰੀ ਪਹੁੰਚਾ ਸਕੀਏ ਤੇ ਸਾਡੇ ਹੀ ਭੈਣ ਭਰਾ ਨੇ ਸਾਡੇ ਕੋਈ ਦੁਸ਼ਮਣ ਨਹੀਂ ਹੈਗੇ ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਰ ਸਮੇਂ ਸਮੇਂ ਪਹੁੰਚਾਈਏ ਆਪਾਂ